ਮੇਰਾ ਨਾਮ ਨਵਨੀਤ ਸ਼ਰਮਾ ਹੈ, ਜੋ ਮੈਂ ਗੌਰਮੈਂਟ ਕਾਲਜ ਰੋਡ ਦੇ ਇੱਕ ਬਿਜ਼ਨਸ ਵਾਈਫ ਹਾਂ। ਅਸੀਂ ਆਈ ਸੀ ਆਈ ਬੈਂਕ 'ਚ ਨਾ ਦੋ ਹਜ਼ਾਰ ਬਾਈ 'ਚ ਲੋ ਗੋਲਡ ਲੋਨ ਲਿਆ ਸੀਗਾ ਅਤੇ ਡੇਢ ਸਾਲ ਬਾਅਦ ਮੈਂ ਉਸ ਬੈਂਕ 'ਚ ਆਈ ਹਾਂ ਆਪਣੀ ਕਿਸ਼ਤ ਜਮ੍ਹਾਂ ਕਰਵਾਉਣ। ਮੇਰੇ ਮੇਰੇ ਹਸਬੈਂਡ ਆਏ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਗੋਲਡ ਲੋਨ ਕਲੀਅਰ ਕਰ ਚੁੱਕੇ ਹੋ। ਬਟ ਸਰ, ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਹੈ ਬੈਂਕ 'ਚ। ਇੱਕ ਮੈਂ ਫਸਟ ਟਾਈਮ ਗਈ ਜੋ ਗੋਲਡ ਕਰਵਾਇਆ, ਇੱਕ ਟਾਈਮ ਜੋ ਕਿਸ਼ਤ ਦੇਣ ਗਈ ਉਸ ਟਾਈਮ ਵਿਦਇਨ ਉਹਦੇ ਦੋ ਸਾਲ ਦੇ ਵਿੱਚ ਵਿੱਚ ਨਾ ਅਸੀਂ ਬੈਂਕ ਵਿੱਚ ਆਏ ਹਾਂ ਅਤੇ ਸਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ। ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ, ਕਹਿੰਦੇ ਤੁਸੀਂ ਆਏ ਸੀ। ਬਟ ਮੈਂ ਕਿਹਾ ਮੇਰੀ ਫਾਈਲ ਤਾਂ ਦਿਖਾਓ। ਫਾਈਲ ਦਿਖਾਈ, ਸਾਰੇ ਸਾਈਨ ਡਾਕੂਮੈਂਟ ਗਲਤ, ਸਾਰੇ ਸਾਰੇ ਮੇਰੇ ਸਾਈਨ ਆ ਡੁਪਲੀਕੇਟ ਕੀਤੇ ਹੋਏ। ਕੋਈ ਫੋਟੋਜ਼ ਮੰਗੀ ਆ, ਫੋਟੋ ਕੋਈ ਦਿੱਤੀ। ਅਸੀਂ ਜੇ ਡਿਪਟੀ ਸਰ ਕੋਲ ਜਾਂਦੇ ਹਾਂ, ਟਾਵਾਂ ਟੋਲ ਕਰਦੇ, ਅੱਜ ਜਾਓ ਕੱਲ੍ਹ ਆਓ, ਕਦੀ ਚੁਣਾਵ ਹੈ, ਕਦੀ ਕੁਛ ਹੈ, ਕਦੀ ਸਾਨੂੰ ਪਠਾਨਕੋਟ ਜਾਣਾ ਪੈਂਦਾ। ਐਸ ਐਸ ਪੀ ਸਰ ਕੋਲ ਗਏ ਹਾਂ, ਕੋਈ ਸੁਣਵਾਈ ਨਹੀਂ ਹੈਗੀ। ਯਾਨੀ ਕਿ ਤੁਸੀਂ ਕਹੋ ਪ੍ਰਸ਼ਾਸਨ ਪ੍ਰਸ਼ਾਸਨ ਬਿਲਕੁਲ ਨਿਕੰਮਾ, ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਇਹ ਕੋਈ ਨਹੀਂ ਸੁਣਵਾਈ ਕਰਦਾ ਪਿਆ। ਅੱਜ ਅਸੀਂ ਲਾਸਟ ਸਟੈਪ ਲਿਆ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ। ਜੇ ਹੁਣ ਵੀ ਸੁਣਨਗੇ, ਫਿਰ ਇੱਥੇ ਪੱਕਾ ਧਰਨਾ ਲੱਗੇਗਾ ਜਾਂ ਬੈਂਕ ਨੂੰ ਸੀਲ ਕਰਨਾ ਪਏਗਾ। ਸਰ, ਅੱਜ ਦੇ ਸਮੇਂ ਮੇਰਾ ਸਾਢੇ ਪੰਜ ਸੌ ਕਿਲੋ ਗ੍ਰਾਮ ਸੀਗਾ ਗੋਲਡ। ਅੱਜ ਉਹਦੀ ਕੀਮਤ ਤੁਸੀਂ ਕਹੋ ਪੰਜਾਹ ਜਾਂ ਚਾਲੀ ਪੰਤਾਲੀ ਲੱਖ ਹੋਣੀ ਉਹਦੀ ਕੋਸਟ, ਅਤੇ ਸਤਾਰਾਂ ਲੱਖ ਲਿਆ ਸੀਗਾ ਇਸ ਉਸ ਟਾਈਮ। ਮੈਨੇਜਰ ਸਰ ਫਰਾਰ ਹੋ ਗਿਆ। ਜੇ ਸੱਚਾ ਤਾਂ ਮੇਰੇ ਸਾਹਮਣੇ ਆਏ, ਮੈਨੇਜਰ ਨਿਕਲ ਗਿਆ। ਜਦੋਂ ਬੈਂਕ ਜਾਓ, ਮੈਨੇਜਰ ਬੋਲਦਾ ਨਹੀਂ, ਰੂਡਲੀ ਬਿਹੇਵ ਕਰਦਾ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ ਤੁਹਾਡਾ?
ਹਾਂਜੀ, ਪਹਿਲਾਂ ਸਰ ਜਦੋਂ ਮੈਂ ਕਿਹਾ ਸੀ ਮੇਰਾ ਗੋਲਡ ਕੌਣ ਲੈ ਕੇ ਗਿਆ ਹੈ, ਤੁਹਾਨੂੰ ਫਾਈਲ ਦਿਖਾਈ, ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀਗੇ, ਕੋਈ ਓਰੀਜਨਲ ਨਹੀਂ ਸੀ ਸਾਈਨ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ?
ਜਦੋਂ ਆਉਂਦੇ ਹਾਂ, ਸਾਨੂੰ ਰੂਡਲੀ ਬਿਹੇਵ ਕਰਦੇ ਆ ਕਿ ਕੁਛ ਨਹੀਂ ਤੁਹਾਡਾ, ਮਤਲਬ ਤੁਸੀਂ ਕਲੀਅਰ ਕਰ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਆਪਣੇ ਕਸਟਮਰ ਨਾਲ ਬੋਲਦੇ ਆ। ਜੇ ਅੱਜ ਲਾਸਟ ਟਾਈਮ ਮੈਂ ਮੈਨੇਜਰ ਨਿਕਲ ਗਿਆ, ਜੇ ਸੱਚਾ ਸਾਹਮਣੇ ਆਏ।
ਲਾਸਟ ਸਵਾਲ, ਕੀ ਮੰਗ ਕੀ ਕਰੋਗੇ ਪ੍ਰਸ਼ਾਸਨ ਤੋਂ?
ਬਸ ਆਈ ਕਿ ਸਰ ਜੋ ਸਾਡਾ ਵਾ ਗਿਆ ਵਾਪਿਸ ਆਏ। ਜੋ ਮੈਨੇਜਰ ਹੈ ਨਾ, ਯੈਸ ਬੈਂਕ ਔਰ ਐਸ ਐਸ ਆਈ ਸੀ ਬੈਂਕ ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲਵ ਹੈ, ਐਂਡ ਇਨਵੋਲਵਮੈਂਟ ਦੋਨਾਂ ਦੀ ਹੈ ਤੇ ਸਾਡੇ ਨਾਲ ਘੋਟਾਲਾ ਹੋਇਆ, ਅਦਰਵਾਈਜ਼ ਨਹੀਂ ਹੋ ਸਕਦਾ ਸੀਗਾ।
ਬਿਲਕੁਲ ਜੀ, ਉਹਨਾਂ ਨੂੰ ਮਿਲਾਇਆ ਉਹਨਾਂ ਬੈਂਕ ਵਾਲਿਆਂ ਨਾਲ ਤੇ ਉਹਨਾਂ ਨੂੰ ਟਾਈਮ ਵੀ ਦਿੱਤਾ ਵਾ ਕੱਲ੍ਹ ਦਾ।
ਜੀ।
ਮਿਲ ਕੇ ਜਿਹੜੀ ਵੀ ਅਹ, ਕੋਈ ਹੋਰ ਤੱਥ ਸਾਹਮਣੇ ਆਉਂਦੇ ਆ ਤਾਂ ਸਫਾ ਮਿਸਲ ਤੇ ਲਿਆਵਾਂਗੇ ਜੀ।
ਕੋਈ ਮਾਮਲਾ ਵੀ ਦਰਜ ਕੀਤਾ ਗਿਆ ਹੁਣ?
ਆਲਰੇਡੀ ਪਹਿਲਾਂ ਮੁਕੱਦਮਾ ਦਰਜ ਆ ਜੀ ਇਹ ਤੇ, ਪਹਿਲਾਂ ਮੁਕੱਦਮਾ ਦਰਜ ਹੋ ਚੁੱਕਾ ਪਹਿਲਾਂ।
ਜੀ।
ਮੇਰਾ ਨਾਮ ਨਵਨੀਤ ਸ਼ਰਮਾ ਹੈ, ਜੋ ਮੈਂ ਗੌਰਮੈਂਟ ਕਾਲਜ ਰੋਡ ਦੇ ਇੱਕ ਬਿਜ਼ਨਸ ਵਾਈਫ ਹਾਂ। ਅਸੀਂ ਆਈ ਸੀ ਆਈ ਬੈਂਕ 'ਚ ਨਾ ਦੋ ਹਜ਼ਾਰ ਬਾਈ 'ਚ ਲੋ ਗੋਲਡ ਲੋਨ ਲਿਆ ਸੀਗਾ ਅਤੇ ਡੇਢ ਸਾਲ ਬਾਅਦ ਮੈਂ ਉਸ ਬੈਂਕ 'ਚ ਆਈ ਹਾਂ ਆਪਣੀ ਕਿਸ਼ਤ ਜਮ੍ਹਾਂ ਕਰਵਾਉਣ। ਮੇਰੇ ਮੇਰੇ ਹਸਬੈਂਡ ਆਏ ਸੀਗੇ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਗੋਲਡ ਲੋਨ ਕਲੀਅਰ ਕਰ ਚੁੱਕੇ ਹੋ। ਬਟ ਸਰ, ਮੈਂ ਉਸ ਟਾਈਮ ਗਈ ਸੈਕਿੰਡ ਟਾਈਮ ਹੈ ਬੈਂਕ 'ਚ। ਇੱਕ ਮੈਂ ਫਸਟ ਟਾਈਮ ਗਈ ਜੋ ਗੋਲਡ ਕਰਵਾਇਆ, ਇੱਕ ਟਾਈਮ ਜੋ ਕਿਸ਼ਤ ਦੇਣ ਗਈ ਉਸ ਟਾਈਮ ਵਿਦਇਨ ਉਹਦੇ ਦੋ ਸਾਲ ਦੇ ਵਿੱਚ ਵਿੱਚ ਨਾ ਅਸੀਂ ਬੈਂਕ ਵਿੱਚ ਆਏ ਹਾਂ ਅਤੇ ਸਾਨੂੰ ਕਿਹਾ ਕਿ ਤੁਸੀਂ ਆਪਣਾ ਗੋਲਡ ਕਲੀਅਰ ਕਰਵਾ ਦਿੱਤੇ ਹੋ। ਜੇ ਮੈਂ ਪੁੱਛਿਆ ਕਿ ਕੌਣ ਦੇ ਕੇ ਗਿਆ, ਕਹਿੰਦੇ ਤੁਸੀਂ ਆਏ ਸੀ। ਬਟ ਮੈਂ ਕਿਹਾ ਮੇਰੀ ਫਾਈਲ ਤਾਂ ਦਿਖਾਓ। ਫਾਈਲ ਦਿਖਾਈ, ਸਾਰੇ ਸਾਈਨ ਡਾਕੂਮੈਂਟ ਗਲਤ, ਸਾਰੇ ਸਾਰੇ ਮੇਰੇ ਸਾਈਨ ਆ ਡੁਪਲੀਕੇਟ ਕੀਤੇ ਹੋਏ। ਕੋਈ ਫੋਟੋਜ਼ ਮੰਗੀ ਆ, ਫੋਟੋ ਕੋਈ ਦਿੱਤੀ। ਅਸੀਂ ਜੇ ਡਿਪਟੀ ਸਰ ਕੋਲ ਜਾਂਦੇ ਹਾਂ, ਟਾਵਾਂ ਟੋਲ ਕਰਦੇ, ਅੱਜ ਜਾਓ ਕੱਲ੍ਹ ਆਓ, ਕਦੀ ਚੁਣਾਵ ਹੈ, ਕਦੀ ਕੁਛ ਹੈ, ਕਦੀ ਸਾਨੂੰ ਪਠਾਨਕੋਟ ਜਾਣਾ ਪੈਂਦਾ। ਐਸ ਐਸ ਪੀ ਸਰ ਕੋਲ ਗਏ ਹਾਂ, ਕੋਈ ਸੁਣਵਾਈ ਨਹੀਂ ਹੈਗੀ। ਯਾਨੀ ਕਿ ਤੁਸੀਂ ਕਹੋ ਪ੍ਰਸ਼ਾਸਨ ਪ੍ਰਸ਼ਾਸਨ ਬਿਲਕੁਲ ਨਿਕੰਮਾ, ਇਹ ਸਰਕਾਰ ਬਿਲਕੁਲ ਨਿਕੰਮੀ ਹੈ, ਇਹ ਕੋਈ ਨਹੀਂ ਸੁਣਵਾਈ ਕਰਦਾ ਪਿਆ। ਅੱਜ ਅਸੀਂ ਲਾਸਟ ਸਟੈਪ ਲਿਆ ਬੈਂਕ ਦੇ ਅਗੇਂਸਟ ਸਟ੍ਰਾਈਕ ਕਰਨ ਦਾ। ਜੇ ਹੁਣ ਵੀ ਸੁਣਨਗੇ, ਫਿਰ ਇੱਥੇ ਪੱਕਾ ਧਰਨਾ ਲੱਗੇਗਾ ਜਾਂ ਬੈਂਕ ਨੂੰ ਸੀਲ ਕਰਨਾ ਪਏਗਾ। ਸਰ, ਅੱਜ ਦੇ ਸਮੇਂ ਮੇਰਾ ਸਾਢੇ ਪੰਜ ਸੌ ਕਿਲੋ ਗ੍ਰਾਮ ਸੀਗਾ ਗੋਲਡ। ਅੱਜ ਉਹਦੀ ਕਿਸ਼ਤ ਤੁਸੀਂ ਕਹੋ ਪੰਜਾਹ ਜਾਂ ਚਾਲੀ ਪੰਤਾਲੀ ਲੱਖ ਹੋਣੀ ਉਹਦੀ ਕੋਸਟ, ਤੇ ਸਤਾਰਾਂ ਲੱਖ ਲਿਆ ਸੀਗਾ ਇਸ- ਉਸ ਟਾਈਮ। ਮੈਨੇਜਰ ਸਰ ਫਰਾਰ ਹੋ ਗਿਆ। ਜੇ ਸੱਚਾ ਤਾਂ ਮੇਰੇ ਸਾਹਮਣੇ ਆਏ, ਮੈਨੇਜਰ ਨਿਕਲ ਗਿਆ। ਜਦੋਂ ਬੈਂਕ ਜਾਓ, ਮੈਨੇਜਰ ਬੋਲਦੇ ਨੇ, ਰੂਡਲੀ ਬਿਹੇਵ ਕਰਦਾ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ ਤੁਹਾਡਾ?
ਹਾਂਜੀ।
ਪਹਿਲੇ ਰਾਬਤਾ ਹੋਇਆ ਮੈਨੇਜਰ ਨਾਲ?
ਪਹਿਲਾਂ ਸਰ ਜਦੋਂ ਮੈਂ ਕਿਹਾ ਸੀ ਮੇਰਾ ਗੋਲਡ ਕੌਣ ਲੈ ਕੇ ਗਿਆ ਹੈ, ਤੁਹਾਨੂੰ ਫਾਈਲ ਦਿਖਾਈ, ਮੈਨੂੰ ਸਾਰੇ ਮੇਰੇ ਸਾਈਨ ਜਾਲੀ ਸੀਗੇ, ਕੋਈ ਓਰੀਜਨਲ ਨਹੀਂ ਸੀ ਸਾਈਨ। ਜਦੋਂ ਆਉਂਦੇ ਆ, ਸਾਨੂੰ ਰੂਡਲੀ ਬਿਹੇਵ ਕਰਦੇ ਆ ਕਿ ਕੁਛ ਨੀ ਤੁਹਾਡਾ ਮਤਲਬ ਤੁਸੀਂ ਕਲੀਅਰ ਕਰ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰ੍ਹਾਂ ਆਪਣੇ ਕਸਟਮਰ ਨਾਲ ਬੋਲਦੇ ਆ। ਜੇ ਅੱਜ ਲਾਸਟ ਟਾਈਮ ਮੈਂ ਮੈਨੇਜਰ ਨਿਕਲ ਗਿਆ, ਜੇ ਸੱਚਾ ਸਾਹਮਣੇ ਆਏ।
ਲਾਸਟ ਸਵਾਲ, ਕੀ ਮੰਗ ਕੀ ਕਰੋਗੇ ਪ੍ਰਸ਼ਾਸਨ?
ਬਸ ਆਈ ਕਿ ਸਰ ਜੋ ਸਾਡਾ ਵਾ ਗਿਆ ਵਾਪਸ ਆਏ। ਜੋ ਮੈਨੇਜਰ ਹੈ ਨਾ, ਜੈਸ ਬੈਂਕ ਔਰ ਐਸ ਐਸ ਆਈ ਸੀ ਬੈਂਕ ਦੋਨਾਂ ਦੇ ਮੈਨੇਜਰ ਕੋਈ ਸਟਾਫ ਮੈਂਬਰ ਇਨਵੋਲਵ ਹੈ, ਐਂਡ ਇਨਵੋਲਵਮੈਂਟ ਦੋਨਾਂ ਦੀ ਹੈ ਤੇ ਸਾਡੇ ਨਾਲ ਘੋਟਾਲਾ ਹੋਇਆ, ਅਦਰਵਾਈਜ਼ ਨਹੀਂ ਹੋ ਸਕਦਾ ਸੀਗਾ।